ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਪਹੁੰਚੇ ਹਾਂ ਜੀ ਆਪਣੇ ਉਸ ਘਰ, ਉਸ ਜਗ੍ਹਾ ਤੇ ਜਿੱਥੇ ਕਿ ਹਰ ਇੱਕ ਨੇ ਲਾਸਟ ਤੇ ਆਉਣਾ। ਆਪਾਂ ਜਿੰਨੇ ਮਰਜ਼ੀ ਸੁੰਦਰ ਮਹਿਲ, ਸੁੰਦਰ ਘਰ ਬਣਾ ਲਈਏ, ਲੇਕਿਨ ਅੰਤ ਜਿਹੜਾ ਉਹ ਇਸ ਘਰ 'ਚ ਹੀ ਹੋਣਾ ਹੁੰਦਾ। ਯਾਨੀ ਕਿ ਮੈਂ ਪਹੁੰਚਿਆ ਜੀ ਅੱਜ ਆਪਣੇ ਪਿੰਡ ਖੈਰਦੀ ਦੇ ਸ਼ਮਸ਼ਾਨ ਘਾਟ ਦੇ ਵਿੱਚ ਔਰ ਦਿਖਾਉਣ ਜਾ ਰਿਹਾ ਕਿ ਬਹੁਤ ਵਧੀਆ ਜਿਹੜਾ ਕੰਮ ਅਸੀਂ ਨਰੇਗਾ ਵੱਲੋਂ ਇੱਥੇ ਕਰ ਰਹੇ ਹਾਂ। ਜਿੰਨੀ ਇਹਦੀ ਸਫਾਈ ਆ ਸਾਡੇ ਲਾਸਟ ਘਰ ਦੀ, ਜਿੱਥੇ ਸਭ ਨੇ ਆਉਣਾ, ਯਾਨੀ ਕਿ ਘਰ ਜਿੰਨੇ ਮਰਜ਼ੀ ਆਪਾਂ ਵੱਡੇ ਤੇ ਸੁੰਦਰ ਬਣਾ ਲਈਏ, ਅੰਤ ਇੱਥੇ ਹੀ ਆਉਣਾ ਵਾ। ਇਹਦੀ ਅੱਜ ਸਫਾਈ ਵਾਸਤੇ ਜਿੰਨੀ ਸਾਡੀ ਨਰੇਗਾ ਦੀ ਟੀਮ ਆ, ਮੇਰੀਆਂ ਸਤਿਕਾਰਯੋਗ ਭੈਣਾਂ, ਬਜ਼ੁਰਗ, ਵੀਰ, ਉਹ ਸਾਰੇ ਇੱਥੇ ਲੱਗੇ ਹੋਏ ਆ ਤੇ ਇਹਨੂੰ ਅਸੀਂ ਇੱਕ ਵਧੀਆ ਸੁੰਦਰ ਘਰ ਬਣਾਉਣ ਜਾ ਰਹੇ ਹਾਂ। ਜਿੰਨੀ ਬੂਟਿਆਂ ਦੀ ਆ ਵੇਖੋ ਪਹਿਲਾਂ ਕੀ ਹਾਲਤ ਆ ਤੇ ਹੁਣ ਜਿੱਥੇ ਸਫਾਈ ਹੋ ਗਈ ਆ, ਦੇਖੋ ਕੀ ਵਧੀਆ ਲੱਗ ਰਿਹਾ। ਵਧੀਆ ਇੱਕ ਸੁੰਦਰ ਦਿੱਖ ਇਹਨਾਂ ਨੂੰ ਬਣਾਉਣ ਜਾ ਰਹੇ ਹਾਂ ਔਰ ਜਿੰਨੇ ਬੂਟੇ ਅਸੀਂ ਇਹਨਾਂ ਨੂੰ ਜ਼ਰੂਰ ਬਚਾਵਾਂਗੇ। ਯਾਨੀ ਕਿ ਜਿਹੜੀ ਸਾਨੂੰ ਆਕਸੀਜਨ ਚਾਹੀਦੀ ਹੈ ਇਹਨਾਂ ਪੌਦਿਆਂ ਤੋਂ, ਹਵਾ ਚਾਹੀਦੀ ਆ, ਸ਼ਾਨਦਾਰ ਬੂਟੇ ਨੇ, ਬਹੁਤ ਵਧੀਆ। ਦੇਖੋ ਇਹ ਧਰੇਕਾਂ ਸਾਡੀਆਂ ਵੱਡੀਆਂ ਹੋ ਚੁੱਕੀਆਂ ਔਰ ਇਹ ਬੈਂਚ ਸਾਡੇ ਲੱਗੇ ਹੋਏ ਆ। ਅਸੀਂ ਜਿੰਨੀ ਵੀ ਇਹਦੀ ਸਫਾਈ ਹੋ ਸਕੀ ਨਰੇਗਾ ਦੇ ਅਧੀਨ ਕਰਾ ਕੇ ਇਹਨਾਂ ਬੂਟਿਆਂ ਦੀ ਜਿਹੜੀ ਆ ਬਚਤ ਬਚਾਵਾਂਗੇ ਇਹਨਾਂ ਨੂੰ ਜ਼ਰੂਰ। ਔਰ ਇਹਨਾਂ ਨੂੰ ਪਾਣੀ ਜਿਹੜਾ ਅਸੀਂ ਪਹਿਲ ਦੇ ਆਧਾਰ ਤੇ ਦੇ ਰਹੇ ਹਾਂ। ਛੋਟੇ ਛੋਟੇ ਜਿੰਨੇ ਵੀ ਸਾਡੇ ਬੂਟੇ ਇਹਨਾਂ ਦੇ, ਇਹ ਮੇਰੀਆਂ ਭੈਣਾਂ ਵੱਲੋਂ ਜਿਹੜੀ ਸਫਾਈ ਕੀਤੀ ਜਾ ਰਹੀ ਨਰੇਗਾ ਵੱਲੋਂ, ਔਰ ਇਹਨਾਂ ਨੂੰ ਜਿਹੜੇ ਟੋਏ ਮਾਰ ਕੇ ਅਸੀਂ ਡੂੰਘਾ ਕਰਕੇ ਬਕਾਇਦਾ ਇਹਨਾਂ ਨੂੰ ਜਿਹੜਾ ਪਾਣੀ ਦੇ ਕੇ ਬੂਟਿਆਂ ਨੂੰ ਬਚਾ ਰਹੇ ਹਾਂ। ਔਰ ਇੰਨਾ ਕੁ ਸੁੰਦਰ ਮੈਂ ਚਾਹੁੰਦਾ ਕਿ ਇਸ ਚੀਜ਼ ਨੂੰ ਬਣਾਈਏ ਕਿ ਜਿੱਦਾਂ ਆਪਾਂ ਆਪਣੇ ਘਰ ਸਵਾਰਦੇ ਹਾਂ, ਆਪਣੀਆਂ ਕੋਠੀਆਂ ਸਵਾਰਦੇ, ਉੱਦਾਂ ਅਸੀਂ ਪਹਿਲ ਦੇ ਆਧਾਰ ਤੇ ਇਹਨੂੰ ਸਵਾਰਾਂਗੇ, ਕਿਉਂਕਿ ਅਸਲ ਘਰ ਇਹੀ ਆ, ਇੱਥੇ ਹੀ ਸਭ ਨੇ ਆਉਣਾ। ਧੰਨਵਾਦ ਜੀ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।